ਕੁੱਲ ਜੋ ਪੰਜਾਬ ਦੀ ਜਨਸੰਖਿਆ ਉਹਦੇ ਵਿੱਚ ਅੱਜ ਦੀ ਤਰੀਕ 'ਚ ਜੇ ਮੈਂ ਗੱਲ ਕਰਾਂ ਤਾਂ ਹਰ ਵਿਅਕਤੀ ਦੇ ਸਿਰ ਦੇ ਉੱਤੇ ਇੱਕ ਲੱਖ ਤੇਈ ਹਜ਼ਾਰ ਤੋਂ ਵੱਧ ਦਾ ਕਰਜ਼ਾ ਹੈ ਔਰ ਬਾਕੀ ਸਾਰੇ ਸੂਬਿਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਹੈ। ਢੋਆ ਢਵਾਈ ਉੱਥੋਂ ਦੀਆਂ ਕੰਪਨੀਆਂ, ਲੇਬਰ ਉੱਥੋਂ ਦੀ, ਸੈਟਅਪ ਸਾਰਾ ਕੁਝ ਉਹਨਾਂ ਦਾ, ਤਾਂ ਇਹ ਲੱਖਾਂ ਕਰੋੜਾਂ ਰੁਪਈਆ ਜਾ ਕਿੱਥੇ ਨੂੰ ਰਿਹਾ। ਸੋ ਇਸ ਲਈ ਮਾਹਿਰਾਂ ਦਾ ਮੰਨਣਾ ਹੈ ਕਿ ਲੰਮੇ ਸਮੇਂ ਤੱਕ ਪੰਜਾਬ ਜਿਹੜਾ ਖੇਤੀ ਸੰਕਟ ਨਾਲ ਜੂਝ ਰਿਹਾ, ਜੇ ਇਹਦੇ ਵਿੱਚੋਂ ਨਹੀਂ ਕੱਢਿਆ ਜਾਂਦਾ ਤਾਂ ਕਰਜ਼ੇ ਦਾ ਬੋਝ ਹੋਰ ਵਧਣਾ। ਲੇਹ ਲਦਾਖ ਚੋਂ ਵਹਿ ਕੇ ਆ ਰਿਹਾ ਤਾਂ ਲੇਹ ਲਦਾਖ ਉਹਦਾ ਮਾਲਕ ਹੈ, ਜਦੋਂ ਪੰਜਾਬ 'ਚ ਦਾਖਲ ਹੋ ਗਿਆ ਤਾਂ ਪੰਜਾਬ ਉਹਦਾ ਮਾਲਕ ਹੈ, ਜੇ ਉਹ ਪਾਕਿਸਤਾਨ ਵਾਲੇ ਪੰਜਾਬ 'ਚ ਨੂੰ ਜਾ ਰਿਹਾ ਤਾਂ ਉੱਥੇ ਉਹ ਮਾਲਕ ਹੈ। ਸਵਾਲ ਕੁਦਰਤੀ ਵਹਿਣ ਦਾ, ਤੇ ਪਰ ਤੁਸੀਂ ਉਹਦੇ ਵਿੱਚੋਂ ਉਚੇਚਾ ਨਹਿਰਾਂ ਕੱਢ ਕੇ ਜਿਵੇਂ ਲੈਣ ਨੂੰ ਫਿਰਦੇ ਹੋ, ਉਸ ਨੂੰ ਧੱਕਾ ਕਹਿੰਦੇ ਆ। ਐਸ ਆਈ ਆਰ ਨੂੰ ਚੁਣੌਤੀ ਦਾ ਆਧਾਰ ਕਹਿੰਦੇ ਜੀ ਗਲਤ ਕਰਾਰ ਦਿੱਤਾ ਮਾਨਯੋਗ ਅਦਾਲਤ ਨੇ, ਕਿਉਂਕਿ ਐਸ ਆਈ ਆਰ ਦੇ ਤਰੀਕਾਕਾਰ ਦੇ ਉੱਤੇ ਇਹਨਾਂ ਹੀ ਸੂਬਿਆਂ ਦੇ ਵਿੱਚੋਂ ਕੁਝ ਪਟੀਸ਼ਨਾਂ ਪਈਆਂ। ਬਾਈ ਦਿਨਾਂ 'ਚ ਸੱਤ ਸੂਬਿਆਂ ਦੇ ਵਿੱਚ ਪੱਚੀ ਬੀ ਐਲ ਓ ਸੁਸਾਈਡ ਕਰ ਚੁੱਕੇ ਨੇ, ਮੌਤ ਹੋ ਗਈ ਪੱਚੀਆਂ ਦੀ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਕਰਜ਼ਾ ਲੈਣ 'ਚ ਸਭ ਤੋਂ ਮੂਹਰੇ ਹੋ ਗਿਆ। ਪੰਜਾਬ ਦੇ ਹਰ ਜੰਮਣ ਵਾਲੇ ਜਵਾਕ ਦੇ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਹੁੰਦੀ ਹੈ। ਹਰ ਨਵਾਂ ਜੰਮਣ ਵਾਲਾ ਜਵਾਕ ਕਰਜ਼ਈ ਹੋ ਕੇ ਜੰਮਦਾ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਹਰ ਵਿਅਕਤੀ ਦੇ ਸਿਰ ਦੇ ਉੱਤੇ ਕਰਜ਼ਾ ਹੈ। ਪ੍ਰਤੀ ਵਿਅਕਤੀ ਕਰਜ਼ੇ ਦੇ ਮਾਮਲੇ ਦੇ ਵਿੱਚ ਪੰਜਾਬ ਨੰਬਰ ਇੱਕ ਸੂਬਾ ਬਣ ਗਿਆ। ਇਹਨਾਂ ਨੂੰ ਤਰੱਕੀਆਂ ਦੇ ਸਰਟੀਫਿਕੇਟਾਂ ਦੇ ਤੌਰ ਤੇ ਟੰਗਣਾ ਜਾਂ ਨਮੋਸ਼ੀ ਵਾਲੇ ਕਾਗਜ਼ਾਂ ਦੇ ਵਿੱਚ ਇਹਨੂੰ ਦਰਜ ਕਰਨਾ, ਕਿੱਥੇ ਰੱਖਣਾ ਜਨਾਬ? ਦੇਸ਼ ਦਾ ਸਭ ਤੋਂ ਵੱਧ ਪ੍ਰਤੀ ਵਿਅਕਤੀ ਕਰਜ਼ੇ ਵਾਲਾ ਸੂਬਾ ਇਸ ਮੌਕੇ ਪੰਜਾਬ ਬਣ ਗਿਆ। ਅੰਕੜੇ ਮੇਰੇ ਮੂਹਰੇ ਪਏ ਨੇ, ਜੋ ਰਿਪੋਰਟ ਮੇਰੇ ਮੂਹਰੇ ਪਈ ਹੈ, ਜੋ ਦਮ ਭਰਦੀ ਹੈ। ਹਰ ਵਿਅਕਤੀ ਦੇ ਸਿਰ ਦੇ ਉੱਤੇ ਪੰਜਾਬ ਦੇ ਕੁੱਲ ਜੋ ਪੰਜਾਬ ਦੀ ਜਨਸੰਖਿਆ ਉਹਦੇ ਵਿੱਚ ਅੱਜ ਦੀ ਤਰੀਕ 'ਚ ਜੇ ਮੈਂ ਗੱਲ ਕਰਾਂ ਤਾਂ ਹਰ ਵਿਅਕਤੀ ਦੇ ਸਿਰ ਦੇ ਉੱਤੇ ਇੱਕ ਲੱਖ ਤੇਈ ਹਜ਼ਾਰ ਤੋਂ ਵੱਧ ਦਾ ਕਰਜ਼ਾ ਹੈ। ਮਤਲਬ ਪਿਛਲੀਆਂ ਰਿਪੋਰਟਾਂ 'ਚ ਆਪਾਂ ਇੱਕ ਲੱਖ ਦੀ ਗੱਲ ਕਰਦੇ ਹਾਂ, ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਪ੍ਰਤੀ ਵਿਅਕਤੀ ਪੰਜਾਬ ਦੇ ਵਿੱਚ ਕਰਜ਼ੇ ਦੀ ਦਰ ਹੈ ਔਰ ਬਾਕੀ ਸਾਰੇ ਸੂਬਿਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਹੈ। ਪ੍ਰਤੀ ਵਿਅਕਤੀ ਦੇ ਮਾਮਲੇ ਦੇ ਵਿੱਚ ਜਿਹੜੇ ਟੌਪ ਪੰਜ ਸੂਬੇ ਨੇ ਉਹਨਾਂ 'ਚ ਪਹਿਲੇ ਨੰਬਰ ਵਾਲੇ ਔਰ ਪੰਜਵੇਂ ਨੰਬਰ ਵਾਲੇ ਦੇ ਵਿੱਚ ਵੀ ਪਝੱਤਰ ਹਜ਼ਾਰ ਰੁਪਏ ਦਾ ਫਰਕ ਹੈ। ਇੱਥੋਂ ਅੰਦਾਜ਼ਾ ਲਾ ਲਓ ਸਥਿਤੀ ਕੀ ਹੈ।
ਨੰਬਰ ਇੱਕ ਤੇ ਪੰਜਾਬ ਹੈ ਪ੍ਰਤੀ ਵਿਅਕਤੀ ਸਭ ਤੋਂ ਵੱਧ ਕਰਜ਼ਾ ਚੁੱਕਣ ਵਾਲਾ, ਨੰਬਰ ਦੋ ਤੇ ਕੇਰਲਾ ਹੈ, ਨੰਬਰ ਤਿੰਨ ਤੇ ਮਹਾਰਾਸ਼ਟਰ ਹੈ, ਨੰਬਰ ਚਾਰ ਤੇ ਗੁਜਰਾਤ ਹੈ, ਨੰਬਰ ਪੰਜ ਤੇ ਬਿਹਾਰ ਹੈ। ਠੀਕ ਹੈ, ਬਿਹਾਰ ਦੇ ਕਰਜ਼ੇ ਦੀ ਦਰ ਇਸ ਲਈ ਵੀ ਘੱਟ ਹੋ ਸਕਦੀ ਹੈ ਕਿ ਉੱਥੇ ਜਨਸੰਖਿਆ ਬਹੁਤ ਜ਼ਿਆਦਾ ਹੈ ਤੇ ਕੁੱਲ ਕਰਜ਼ਾ ਫਿਰ ਉਹ ਜਨਸੰਖਿਆ ਦੇ ਹਿਸਾਬ ਨਾਲ ਵੰਡਿਆ ਜਾਣਾ ਉਹਦੇ ਵਿੱਚ, ਤੇ ਇਸ ਲਈ ਉਹਦੀ ਦਰ ਘੱਟ ਹੋ ਸਕਦੀ ਹੈ। ਪਰ ਸਵਾਲ ਪੰਜਾਬ ਵਰਗੇ ਸੰਪੰਨ ਸੂਬਾ, ਜਿਹੜਾ ਕਿਸੇ ਸਮੇਂ ਖੇਤੀ 'ਚ, ਸਿੱਖਿਆ 'ਚ, ਹੈ ਨਾ, ਹੋਰ ਕਿੰਨੀਆਂ ਚੀਜ਼ਾਂ 'ਚ ਨੰਬਰ ਇੱਕ ਸੂਬਾ ਸੀ ਮੁਲਕ ਦਾ, ਉਹ ਅੱਜ ਕਿੱਥੇ ਲਿਆ ਕੇ ਖੜਾ ਕੀਤਾ ਸਾਡੀ ਰਾਜਨੀਤਿਕ ਜਮਾਤ ਦੀ ਨਲਾਇਕੀ ਦਾ ਨਤੀਜਾ। ਮੈਂ ਰਿਪੋਰਟ ਤੇ ਜਾਂਦਾ। ਕਹਿੰਦੇ ਜੀ ਪੰਜਾਬ ਦੇ ਵਿੱਚ ਹਰ ਵਿਅਕਤੀ ਦੇ ਸਿਰ ਦੇ ਉੱਤੇ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਦਾ ਕਰਜ਼ਾ, ਇੱਕ ਲੱਖ ਤੇਈ ਹਜ਼ਾਰ ਤੋਂ ਉੱਪਰ ਦਾ ਕਰਜ਼ਾ ਪ੍ਰਤੀ ਵਿਅਕਤੀ ਹੈ। ਨੰਬਰ ਦੋ ਤੇ ਕੇਰਲਾ, ਲਗਭਗ ਨੇੜੇ ਤੇੜੇ ਆ ਸਾਡੇ, ਇੱਕ ਲੱਖ ਵੀਹ ਹਜ਼ਾਰ ਚਾਰ ਸੌ ਚੁਤਾਲੀ ਰੁਪਏ, ਇੱਕ ਲੱਖ ਵੀਹ ਹਜ਼ਾਰ ਤੋਂ ਪਾਰ ਕੇਰਲਾ ਦੇ ਵਿੱਚ ਪ੍ਰਤੀ ਵਿਅਕਤੀ ਦੇ ਉੱਤੇ ਕਰਜ਼ਾ। ਨੰਬਰ ਤਿੰਨ ਤੇ ਮਹਾਰਾਸ਼ਟਰ, ਬਹੁਤ ਫਰਕ ਆ ਗਿਆ ਇੱਥੇ ਆ ਕੇ, ਪੈਂਹਠ ਹਜ਼ਾਰ ਪੈਂਹਠ ਹਜ਼ਾਰ ਪੰਜ ਸੌ ਅਠਾਹਠ ਰੁਪਏ ਪ੍ਰਤੀ ਵਿਅਕਤੀ ਕਰਜ਼ਾ। ਨੰਬਰ ਚਾਰ ਤੇ ਗੁਜਰਾਤ ਆਇਆ ਇੱਥੇ, ਚੁਰੰਜਾ ਹਜ਼ਾਰ ਛੇ ਸੌ ਪਚਵੰਜਾ ਰੁਪਏ। ਹਾਂ, ਇਹ ਮੈਂ ਗੁਜਰਾਤ ਦੇ ਹਿਸਾਬ ਨਾਲ ਸਮਝੀ ਜਾਂਦਾ ਸੀ ਕਿ ਪਝੱਤਰ ਹਜ਼ਾਰ ਦਾ ਫਰਕ ਹੈ, ਉੱਥੇ ਤਾਂ ਫਰਕ ਹੀ ਬਹੁਤ ਹੈ, ਉੱਥੇ ਲੱਖ ਦਾ ਫਰਕ ਹੈ। ਚੌ ਪੰਜਵੇਂ ਨੰਬਰ ਤੇ ਬਿਹਾਰ ਹੈ, ਤੇਈ ਹਜ਼ਾਰ ਦੋ ਸੌ ਵੀਹ ਰੁਪਏ। ਮਤਲਬ ਸਾਡਾ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਹੈ, ਉਹਦਾ ਕਰਜ਼ਾ ਤੇਈ ਹਜ਼ਾਰ ਦੋ ਸੌ ਵੀਹ ਹੈ, ਲੱਖ ਦਾ ਫਰਕ ਹੈ। ਸੋ ਇੱਥੋਂ ਅੰਦਾਜ਼ਾ ਲਾ ਲਓ ਪੰਜਾਬ ਦੀ ਜਨਤਕ ਕਰਜ਼ਾ ਦੇਣਦਾਰੀ ਹੈ ਜਿਹੜੀ, ਕਹਿੰਦੇ ਉਹ ਕੁੱਲ ਸੂਬਾਈ ਘਰੇਲੂ ਉਤਪਾਦ ਚੋਂ ਤੀਹ ਫੀਸਦੀ ਤੋਂ ਵੱਧ ਹੈ। ਮਤਲਬ ਸੂਬਿਆਂ ਉੱਤੇ ਜੀ ਡੀ ਪੀ ਦਾ ਲਗਭਗ ਤੇਈ ਫੀਸਦੀ ਕਰਜ਼ਾ, ਜਿਸ 'ਚ ਪੰਜਾਬ ਵੀ ਸ਼ਾਮਲ ਹੈ। ਤੇ ਇਸੇ ਤਰ੍ਹਾਂ ਪੰਜਾਬ ਸਭ ਤੋਂ ਵੱਧ ਕਰਜ਼ਾ ਲੈਣ ਵਾਲਾ ਸੂਬਾ ਹੈ। ਪੰਜਾਬ ਨੇ ਸਭ ਤੋਂ ਵੱਧ ਕਰਜ਼ਾ ਲਿਆ ਹੋਇਆ। ਪੰਜਾਬ ਉੱਤੇ ਕਹਿੰਦੇ ਜੀ ਐਸ ਡੀ ਪੀ ਦਾ ਚਾਲੀ ਪੁਆਇੰਟ ਪਚਵੰਜਾ ਫੀਸਦੀ ਕਰਜ਼ਾ ਬਣਦਾ। ਅੱਜ ਦੀ ਤਰੀਕ 'ਚ ਜੇ ਮੈਂ ਦੇਖਾਂ, ਆਪਾਂ ਨਵੰਬਰ ਮਹੀਨਾ ਮੁੱਕ ਰਿਹਾ ਤੇ ਇਹ ਵਿੱਤੀ ਵਰ੍ਹਾ ਮੁੱਕਣ ਤੱਕ ਇਕੱਤੀ ਮਾਰਚ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦੇ ਸਿਰ ਤੇ ਸਵਾ ਚਾਰ ਲੱਖ ਕਰੋੜ ਦੇ ਲਗਭਗ ਕਰਜ਼ਾ ਹੋ ਜਾਣਾ। ਹਰ ਮਹੀਨੇ ਚਾਲੀ ਹਜ਼ਾਰ, ਬਿਆਲੀ ਹਜ਼ਾਰ, ਤਰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਇਹ ਐਵਰੇਜ ਕਰਜ਼ਾ ਚੁੱਕਿਆ ਜਾ ਰਿਹਾ। ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਲਗਾਤਾਰ ਵੱਧਦਾ ਤੁਰਿਆ ਆ ਰਿਹਾ। ਸੋ ਪੰਜਾਬ ਸਰਕਾਰ, ਮੌਜੂਦਾ ਸਰਕਾਰ ਇਕੱਲੀ ਨਹੀਂ ਇਹਦੇ ਲਈ ਜ਼ਿੰਮੇਵਾਰ। ਪਿਛਲੀਆਂ ਸਰਕਾਰਾਂ, ਅਕਾਲੀ bjp ਦੀ ਸਰਕਾਰ, ਕਾਂਗਰਸੀ ਸਰਕਾਰ, ਉਹ ਜਿੱਥੇ ਜ਼ਿੰਮੇਵਾਰ ਨੇ, ਉੱਥੇ ਮੌਜੂਦਾ ਸਰਕਾਰ ਨੇ ਲੋਕਾਂ ਨੂੰ ਸਬਜ਼ ਬਾਗੇ ਦਿਖਾਇਆ ਸੀ ਕਿ ਸਾਡੇ ਕੋਲ ਆਮਦਨ ਦੇ ਤਰੀਕੇ ਨੇ, ਸਾਡੇ ਕੋਲ ਇਮਾਨਦਾਰੀ ਵਾਲਾ ਸਰਟੀਫਿਕੇਟ ਹੈ ਤੇ ਇੱਧਰੋਂ ਐਕਸਾਈਜ਼ ਚੋਂ ਵੀ, ਰੇਤ ਚੋਂ ਵੀ, ਹੋਰ ਖਿੱਤਿਆਂ ਚੋਂ ਵੀ ਇੰਨਾ ਪੈਸਾ ਆਉਣਾ ਕਿ ਖਜ਼ਾਨੇ ਚੋਂ ਬਾਹਰ ਗਿਰਿਆ ਕਰੂਗਾ ਤੇ ਆਪਾਂ ਕਰਜ਼ੇ ਦੀ ਪੰਡ ਲਾਹ ਕੇ ਉਹ ਮਾਰਨੀ ਆ, ਆਪਾਂ ਤਾਂ ਕਰਜ਼ਾ ਮੁਕਤ ਕਰ ਦੇਣਾ ਪੰਜਾਬ।
ਉਲਟਾ ਕਰਜ਼ਾ ਪੰਜਾਬ ਸਿਰ ਨਵਾਂ ਚੜ੍ਹ ਰਿਹਾ। ਇਵੈਂਟ ਮੈਨੇਜਮੈਂਟ ਵਾਂਗ ਸਰਕਾਰ ਕੰਮ ਕਰ ਰਹੀ ਹੈ, ਪ੍ਰਾਪਰਟੀ ਡੀਲਿੰਗ ਵਾਂਗ ਸਰਕਾਰ ਕੰਮ ਕਰ ਰਹੀ ਹੈ, ਪੰਜਾਬ ਦੇ ਅਸਾਸੇ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਹੈ, ਪੈਸਾ ਪੰਜਾਬ ਤੋਂ ਬਾਹਰ ਜਾ ਰਿਹਾ ਸਾਰਾ, ਇੱਥੇ ਸਰਕਲ 'ਚ ਨਹੀਂ ਆ ਰਿਹਾ, ਹੈ ਨਾ? ਤੇ ਉਹਦਾ ਨਤੀਜਾ ਆ ਦੇਖ ਰਹੇ ਹਾਂ ਅਸੀਂ, ਟੈਂਟ ਤੱਕ, ਕੁਰਸੀਆਂ ਤੱਕ, ਮੇਜ਼ ਤੱਕ, ਆ ਨਕਲੀ ਵਿਧਾਨ ਸਭਾ ਦੇ ਸੈੱਟ ਤੱਕ ਸਾਰਾ ਕੁਝ ਯੂਪੀ ਤੋਂ, ਦਿੱਲੀ ਤੋਂ, ਉੱਥੋਂ ਦੀਆਂ ਕੰਪਨੀਆਂ ਕਰ ਰਹੀਆਂ। ਢੋਆ ਢਵਾਈ ਉੱਥੋਂ ਦੀਆਂ ਕੰਪਨੀਆਂ, ਲੇਬਰ ਉੱਥੋਂ ਦੀ, ਸੈਟਅਪ ਸਾਰਾ ਕੁਝ ਉਹਨਾਂ ਦਾ। ਤਾਂ ਇਹ ਲੱਖਾਂ ਕਰੋੜਾਂ ਰੁਪਈਆ ਜਾ ਕਿੱਥੇ ਨੂੰ ਰਿਹਾ? ਤੇ ਮਾਹਿਰ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਖੇਤੀ ਦਾ ਸੰਕਟ ਹੈ। ਜਦੋਂ ਤੱਕ ਖੇਤੀ ਸੰਕਟ ਹੱਲ ਨਹੀਂ ਕਰਦੇ, ਇੱਕੋ ਇੱਕ ਧਿਰ ਹੈ ਕਿਸਾਨੀ ਤੇ ਮਜ਼ਦੂਰੀ। ਜਦੋਂ ਉਹਨਾਂ ਦੀ ਜੇਬੇ ਪੈਸਾ ਆਉਂਦਾ ਤਾਂ ਉਹ ਬਾਜ਼ਾਰ 'ਚ ਆਉਂਦਾ ਪੈਸਾ, ਘਰੇ ਨਹੀਂ ਰੱਖਦੇ, ਤੇ ਬਾਜ਼ਾਰ 'ਚ ਆਇਆ ਪੈਸਾ ਸਰਕਲ ਹੁੰਦਾ। ਸੋ ਇਸ ਲਈ ਮਾਹਿਰਾਂ ਦਾ ਮੰਨਣਾ ਹੈ ਕਿ ਲੰਮੇ ਸਮੇਂ ਤੱਕ ਪੰਜਾਬ ਜਿਹੜਾ ਖੇਤੀ ਸੰਕਟ ਨਾਲ ਜੂਝ ਰਿਹਾ, ਜੇ ਇਹਦੇ ਵਿੱਚੋਂ ਨਹੀਂ ਕੱਢਿਆ ਜਾਂਦਾ ਤਾਂ ਕਰਜ਼ੇ ਦਾ ਬੋਝ ਹੋਰ ਵਧਣਾ। ਸਾਡੇ ਕੋਲ ਉਦਯੋਗਿਕ ਖੇਤਰ ਬਹੁਤ ਸੀਮਤ ਹੈ, ਨਾਲ ਦੇ ਸੂਬਿਆਂ ਦੀਆਂ ਉਹ ਸਹੂਲਤਾਂ ਨੇ, ਪੰਜਾਬ ਨੂੰ ਉਹ ਸਹੂਲਤ ਨਹੀਂ ਦਿੱਤੀ ਜਾ ਰਹੀ। ਸਰਹੱਦੀ ਸੂਬਾ ਹੋਣ ਦੇ ਨਾਤੇ ਸਾਨੂੰ ਸਹੂਲਤ ਨਹੀਂ, ਪਹਾੜੀ ਸੂਬਿਆਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਸਹੂਲਤ ਹੈ। ਉਹ ਇੱਕ ਪਹਿਲੂ ਹੈਗਾ ਇੱਥੇ। ਤੇ ਦੂਜਾ ਸਰਕਾਰ ਦੇ ਬੇਲੋੜੇ ਖਰਚੇ, ਇਸ਼ਤਿਹਾਰਬਾਜ਼ੀ, ਬੋਰਡ ਟੰਗਣੇ, ਅਖਬਾਰੀ ਟੀਵੀ ਮੀਡੀਆ ਨੂੰ ਇਸ਼ਤਿਹਾਰ, ਵੈਬ ਨੂੰ ਇਸ਼ਤਿਹਾਰ, ਇੰਨੇ ਇਸ਼ਤਿਹਾਰ ਕਿ ਜਿਹੜੇ ਤੁਹਾਡੇ ਅੱਖਾਂ 'ਚ ਉਹਨੇ ਆ ਜਾਂਦੀਆਂ। ਤੇ ਫਿਰ ਉਹਦਾ ਬਜਟ ਕਿੰਨਾ ਹੈ ਜਨਾਬ, ਇਹਦਾ ਅੰਦਾਜ਼ਾ ਲਾ ਕੇ ਦੇਖੋ। ਤੇ ਉਹ ਪੈਸਾ ਕਿੱਥੋਂ ਆਉਂਦਾ? ਉਹ ਕਰਜ਼ਾ ਲੈ ਕੇ। ਚੌਪਰ, ਗੱਡੀਆਂ, ਕਾਫਲੇ ਆਪਣਿਆਂ ਨੂੰ ਛੱਡੋ, ਜਿਹੜੇ ਚੁਣੇ ਨੇ, ਜਿਹੜੇ ਨਹੀਂ ਵੀ ਅਸੀਂ ਚੁਣੇ ਉਹ ਵੀ ਸਾਡੇ ਸਿਰ ਤੇ ਬੈਠੇ ਨੇ, ਉਹ ਸਾਰੇ ਖਰਚੇ। ਸੋ ਇਹ ਬਹੁਤ ਗੰਭੀਰ ਪਹਿਲੂ ਹੈ ਕਿ ਪੰਜਾਬ ਇਹ ਵਿੱਤੀ ਵਰ੍ਹੇ ਤੱਕ ਜਾਂਦਿਆਂ ਜਾਂਦਿਆਂ ਸਵਾ ਚਾਰ ਲੱਖ ਕਰੋੜ ਨੂੰ ਅੱਪੜ ਜਾਣਾ। ਤੇ ਇੱਧਰ ਪ੍ਰਤੀ ਵਿਅਕਤੀ ਦੇ ਕਰਜ਼ੇ ਦੇ ਮਾਮਲੇ ਦੇ ਵਿੱਚ ਪੰਜਾਬ ਦੇਸ਼ ਦਾ ਨੰਬਰ ਇੱਕ ਸੂਬਾ ਬਣ ਗਿਆ। ਹਰ ਜੰਮਣ ਵਾਲਾ ਜਵਾਕ ਕਰਜ਼ਾ ਲੈ ਕੇ ਜੰਮ ਰਿਹਾ ਤੇ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਏ ਪ੍ਰਤੀ ਵਿਅਕਤੀ ਕਰਜ਼ਾ, ਜਿਹੜਾ ਦੇਸ਼ ਦੇ ਵਿੱਚ ਸਭ ਤੋਂ ਵੱਧ। ਇਹ ਸਵਾਲ ਬਹੁਤ ਗੰਭੀਰ ਹੈ, ਮੈਂ ਇਸੇ ਲਈ ਪਹਿਲਾਂ ਇਹੀ ਗੱਲ ਛੂਹਣ ਦੀ ਕੋਸ਼ਿਸ਼ ਕੀਤੀ। S Y L Sutlej Jamuna link ਨਹਿਰ, ਮੁੱਖ ਮੰਤਰੀ bhagwantmann ਜੀ ਕਹਿੰਦੇ ਇਸ ਨੂੰ ਜਮਨਾ ਸਤਲੁਜ ਲਿੰਕ ਨਹਿਰ ਬਣਾ ਦਿਓ, ਫਿਰ ਸਾਰਾ ਕੁਝ ਠੀਕ ਹੋ ਜਾਊਗਾ। ਪਾਣੀ ਭਾਈ ਤਾਂ ਤੋਂ ਥੱਲੇ ਨੂੰ ਜਾਂਦਾ ਹੈ ਤੇ ਅਗਲੇ ਸਾਡਾ ਪਾਣੀ ਹਰ ਹੀਲੇ ਲੈ ਜਾਣਾ ਚਾਹੁੰਦੇ ਨੇ। ਐਸ ਵਾਈ ਐਲ ਦੇ ਮੁੱਦੇ ਤੇ ਹੁਣ ਇੱਕ ਨਵਾਂ ਪੈਂਤੜਾ, ਨਵੀਂ ਤਰਕੀਬ ਸਾਹਮਣੇ ਆ ਰਹੀ ਹੈ। ਇਹ ਤਰਕੀਬ ਇਹ ਹੈ ਕਿ ਕੇਂਦਰ ਕਹਿੰਦਾ ਵੀ ਮੈਂ ਪੰਜਾਬ ਤੇ ਹਰਿਆਣਾ ਦੇ ਮਸਲੇ ਚੋਂ ਐਸ ਵਾਈ ਐਲ ਚੋਂ ਬਾਹਰ ਜਾ ਰਿਹਾ, ਆਪੇ ਨਿਬੇੜ ਲਓ। ਕਮਾਲ ਹੈ ਵੀ, ਕੇਂਦਰ ਬਾਹਰ ਹੋ ਜੂ, ਜਿਹੜਾ ਕਹਿੰਦਾ ਦੋਵਾਂ ਸੂਬਿਆਂ ਦੇ ਵਿਚਾਲੇ ਤੱਕੜੀ ਲੈ ਕੇ ਮੈਂ ਬੈਠੂ, ਬੁਰਕੀ ਬੁਰਕੀ ਮੈਂ ਵੰਡੂ, ਵੰਡਣ ਦੇ ਨਾਂ ਤੇ ਕੌਣ ਖਾ ਗਿਆ ਬੁਰਕੀ? ਹਰ ਚੀਜ਼ ਦਾ ਕੇਂਦਰੀਕਰਨ ਤੇ ਐਸ ਵਾਈ ਐਲ ਦੇ ਮਾਮਲੇ ਤੇ ਤੁਸੀਂ ਪਰੇ ਹੋਣ ਜਾ ਰਹੇ ਹੋ। ਬਿਲਕੁਲ ਜੀ, ਇਹ ਰਿਪੋਰਟ ਹੈ, ਇਹ ਖਬਰ ਹੈ ਕਿ ਐਸ ਵਾਈ ਐਲ ਦੇ ਮਸਲੇ ਦੇ ਉੱਤੇ ਕੇਂਦਰ ਨੇ ਵਿਚੋਲਗੀ ਤੋਂ ਇਨਕਾਰ ਕਰਤਾ। ਉਹਨੇ ਕਹਿਤਾ ਕਿ ਵੀ ਬਹੁਤ ਹੋ ਲਿਆ ਮੈਂ ਬਥੇਰੀ ਵਾਰ, ਪੰਜ ਵਾਰ ਬੈਠਕ, ਕੇਂਦਰੀ ਮੰਤਰਾਲੇ ਨੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਨੂੰ ਚਿੱਠੀਆਂ ਲਿਖੀਆਂ, ਹਰਿਆਣਾ ਨੂੰ ਵੀ ਤੇ ਪੰਜਾਬ ਨੂੰ ਵੀ, ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਮਸਲੇ ਚੋਂ ਬਾਹਰ ਜਾ ਰਹੇ ਹਾਂ। ਦੋਵਾਂ ਸੂਬਿਆਂ ਨੂੰ ਖੁਦ ਗੱਲਬਾਤ ਦੀ ਸਲਾਹ ਦਿੱਤੀ ਗਈ ਹੈ, ਹਦਾਇਤ ਕੀਤੀ ਗਈ ਕਿ ਆਪ ਹੀ ਨਿਬੇੜ ਲਓ। ਜੇ ਨਹੀਂ ਆਸਾਨ ਹੁੰਦਾ, ਹੁਣ ਤੱਕ ਨਿਬੜਿਆ ਹੁੰਦਾ ਭਾਈ। ਜੇ ਸੱਚਮੁੱਚ ਸਿਆਸੀ ਜਮਾਤ ਦੀ ਨੀਅਤ ਹੁੰਦੀ ਤਾਂ ਇਹ ਉਸ ਸਮੇਂ ਵੀ ਨਿਬੜ ਸਕਦਾ ਸੀ ਜਦੋਂ ਕੇਂਦਰ 'ਚ ਵਾਜਪਾਈ ਪ੍ਰਧਾਨ ਮੰਤਰੀ ਸੀ, ਇੱਥੇ ਉਹਨਾਂ ਦੇ ਭਾਈਵਾਲ ਬਾਦਲ ਸੀ, ਹਰਿਆਣਾ 'ਚ ਉਹਨਾਂ ਦੇ ਭਾਈਵਾਲ ਚੌਟਾਲੇ ਸੀ। ਨਹੀਂ ਨਿਬੜਿਆ। ਇਹ ਉਸ ਸਮੇਂ ਵੀ ਨਿਬੜ ਸਕਦਾ ਸੀ ਜਦੋਂ ਕੇਂਦਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਸੀ, ਪੰਜਾਬ 'ਚ ਕੈਪਟਨ ਅਮਰਿੰਦਰ ਸੀ, ਹਰਿਆਣਾ 'ਚ ਹੁੱਡਾ ਸੀ। ਨਹੀਂ ਨਿਬੜਿਆ। ਤੁਹਾਡੀ ਨਿਬੇੜਨ ਦੀ ਮਨਸ਼ਾ ਨਹੀਂ, ਤੁਸੀਂ ਵਧੀਕੀ ਕਰਨਾ ਚਾਹੁੰਦੇ ਹੋ, ਕਾਨੂੰਨੀ ਤੌਰ ਦੇ ਉੱਤੇ, ਤਕਨੀਕੀ ਤੌਰ ਦੇ ਉੱਤੇ ਇਸ ਮਸਲੇ ਨੂੰ ਹੱਲ ਨਹੀਂ ਕਰਨਾ ਚਾਹੁੰਦੇ। ਹੁਣ ਐਸ ਵਾਈ ਐਲ ਦੇ ਉੱਤੇ ਕੇਂਦਰ ਨੇ ਵਿਚੋਲਗੀ ਤੋਂ ਜਦੋਂ ਟਾਲਾ ਵੱਟਿਆ ਤਾਂ ਇਹ ਸਵਾਲ ਮੁੜ ਕੇ ਸਾਹਮਣੇ ਆਇਆ ਕਿ ਇਹ ਮਾਮਲਾ ਕੀ ਹੈ। ਪੰਜਾਬ ਅਸੈਂਬਲੀ ਚੋਣਾਂ ਨੇੜੇ ਹੋਣ ਕਰਕੇ ਕਹਿੰਦੇ ਜੀ ਕੇਂਦਰ ਹੁਣ ਇਹ ਦਿਖਾਉਣਾ ਚਾਹੁੰਦਾ ਕਿ ਮੈਂ ਪੰਜਾਬ ਦੇ ਮਾਮਲਿਆਂ 'ਚ ਜਾਂ ਪੰਜਾਬ ਦੇ ਉਲਟ ਜਾਣ ਵਾਲੇ ਮਾਮਲਿਆਂ 'ਚ ਮੈਂ ਨਹੀਂ ਹਾਂ। ਉਹ ਭਾਈ ਚੰਡੀਗੜ੍ਹ ਵਾਲਾ ਮਸਲਾ ਤੁਸੀਂ ਖੜਾ ਕਰ ਰਹੇ ਹੋ, ਪੰਜਾਬ ਕਹਿ ਰਿਹਾ ਚੰਡੀਗੜ੍ਹ ਸਾਡਾ ਹੈ। ਉਹ ਲੜਾਈ ਮੱਠੀ ਸੀ, ਹੈ ਨਾ, ਉਹ ਸਾਡੀ ਸਿਆਸੀ ਜਮਾਤ ਨੇ ਇੰਨੀ ਖੁੰਢੀ ਕਰਤੀ ਸੀ, ਉਸ ਨੂੰ ਤੁਸੀਂ ਦੁਬਾਰਾ ਧਾਰ-ਧਾਰ ਕੀਤਾ ਜਦੋਂ ਤੁਸੀਂ ਕਿਹਾ ਜੀ ਕਿ ਕੇਂਦਰ ਇਹ ਫੈਸਲਾ ਲੈਣ ਜਾ ਰਿਹਾ ਕਿ ਪੰਜਾਬ ਬਾਹਰ ਹੋ ਜਾਵੇ ਚੰਡੀਗੜ੍ਹ ਚੋਂ, ਅਸੀਂ ਜੀ ਇਸ ਨੂੰ ਰਾਸ਼ਟਰਪਤੀ ਜੀ ਨੂੰ ਸੌਂਪ ਦੇਣਾ, ਪੂਰਨ ਦਰਜਾ ਦੇ ਦੇਣਾ, ਅਸੀਂ ਜੀ ਇਸ ਵਾਰ ਦੇ ਸੈਸ਼ਨ ਦੇ ਵਿੱਚ ਇਹ ਮੱਦ ਲਿਆ ਰਹੇ ਹਾਂ, ਮਤਾ ਲਿਆ ਕੇ ਅਸੀਂ ਜੀ ਇਹਨੂੰ ਸੋਧ ਕਰਕੇ ਪਰਾਂ ਮਾਰਨਾ। ਤੁਸੀਂ ਤਾਂ ਲਿਸਟ ਕਰ ਲਿਆ ਸੀ ਉਹ ਬਿੱਲ, ਤਾਂ ਆਵਾਜ਼ ਉੱਠ ਗਈ ਤਾਂ ਤੁਹਾਨੂੰ ਵਾਪਸ ਲੈਣਾ ਪੈ ਗਿਆ। ਫਿਲਹਾਲ ਵਾਪਸ ਹੈ ਉਹ, ਪਰਮਾਨੈਂਟ ਵਾਪਸ ਨਹੀਂ ਹੈ। ਪਰ ਤੁਸੀਂ ਪੰਜਾਬ ਯੂਨੀਵਰਸਿਟੀ ਵਾਲਾ ਮਾਮਲਾ ਸਾਡੇ ਤੇ ਮੜਿਆ, ਤੁਸੀਂ ਡੈਮ ਵਾਲਾ ਮਾਮਲਾ ਸਾਡੇ ਤੇ ਮੜਿਆ, ਤੁਸੀਂ ਪੰਜਾਹ ਕਿਲੋਮੀਟਰ ਦੇ ਹਵਾਲੇ ਨਾਲ ਕੇਂਦਰ ਦਾ ਕੰਟਰੋਲ ਦਾ, ਸਾਡੇ ਫੰਡ ਰੋਕ ਕੇ ਪੰਜਾਬ ਨੂੰ ਤਸੀਹੇ ਦੇਣ ਵਾਲੀ ਪ੍ਰਕਿਰਿਆ ਚੋਂ। ਤੇ ਹੁਣ ਇੱਧਰ ਕਹਿੰਦੇ ਜੀ ਪੰਜਾਬ ਅਸੈਂਬਲੀ ਦੇ ਵਿੱਚ ਮਤਲਬ ਕਿ ਜਿਹੜੀਆਂ ਪੰਜਾਬ ਅਸੈਂਬਲੀ ਦੀਆਂ ਚੋਣਾਂ ਨੇ, ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੇ, ਉਸ ਮਾਮਲੇ ਦੇ ਉੱਤੇ ਧਿਆਨ ਰੱਖਦੇ ਹੋਏ ਕਹਿੰਦੇ ਰਾਜਨੀਤਿਕ ਤੌਰ ਤੇ ਪਿੱਛੇ ਹਟਣਾ ਚਾਹੁੰਦੇ ਤੁਸੀਂ? ਨਹੀਂ ਜਨਾਬ, ਇੰਨਾ ਆਸਾਨ ਨਹੀਂਗਾ ਤੁਹਾਡਾ ਪਿੱਛੇ ਹਟਣਾ। ਹੁਣ ਤੱਕ ਪੰਜਾਬ ਹਰਿਆਣਾ ਦੇ ਦਰਮਿਆਨ ਕੋਈ ਪੰਜ ਗੇੜ ਦੀ ਬੈਠਕ ਹੋ ਚੁੱਕੀ ਹੈ, ਜਿਸ 'ਚ ਕੇਂਦਰ ਵਿਚੋਲਾ ਬਣ ਕੇ ਬੈਠਦਾ ਰਿਹਾ, ਕੇਂਦਰੀ ਮੰਤਰੀ ਬੈਠਦੇ ਰਹੇ ਨੇ, ਕੇਂਦਰ ਦੇ ਨੁਮਾਇੰਦੇ ਸੈਕਟਰੀ ਤੱਕ ਚਿੱਠੀਆਂ ਲੈ ਕੇ, ਪੱਤਰ ਲੈ ਕੇ, ਕਾਗਜ਼ ਪੱਤਰ ਲੈ ਕੇ ਬੈਠਦੇ ਰਹੇ ਨੇ। ਤੇ ਇੱਕੋ ਇੱਕ ਤਰੀਕਾ ਕਿ ਪੰਜਾਬ ਇਕੱਲਾ ਪੈ ਜਾਵੇ, ਹਰਿਆਣਾ, ਰਾਜਸਥਾਨ ਤੇ ਦਿੱਲੀ ਇਹ ਤਿੰਨ ਸੂਬੇ ਤੇ ਚੌਥਾ ਕੇਂਦਰ, ਚਾਰ ਇੱਕ ਪਾਸੇ ਹੋ ਕੇ ਧੂ ਕੇ ਲੈ ਜਾਈਏ ਪਾਣੀ। ਤੇ ਅਦਾਲਤੀ ਪ੍ਰਕਿਰਿਆ ਤਹਿਤ ਬਾਰ-ਬਾਰ ਜਦੋਂ ਇਹ ਸਵਾਲ ਆਇਆ ਕਿ ਐਸ ਵਾਈ ਐਲ ਬਣਾਓ, ਪੰਜਾਬ ਕਹਿੰਦਾ ਜੀ ਪਹਿਲਾਂ ਤਾਂ ਦੋ ਫਾਰਮੂਲਿਆਂ ਤੇ ਆਓ, ਪਹਿਲਾਂ ਇਹ ਤਾਂ ਮੰਨੋ ਕਿ ਪਾਣੀ ਸਾਡਾ, ਮਾਲਕੀ ਸਾਡੀ ਹੈ, ਉਹਦੇ ਵਿੱਚੋਂ ਅਸੀਂ ਤੁਹਾਨੂੰ ਪੀਣ ਲਈ ਕਿੰਨਾ ਦੇ ਸਕਦੇ ਹਾਂ, ਇਹ ਸਾਡੀ ਦਰਿਆ ਦਲੀਤ ਹੈ, ਇਹ ਤਾਂ ਸਰਬੱਤ ਦੇ ਭਲੇ ਵਾਲੇ ਫਾਰਮੂਲੇ ਤੇ ਚੱਲਦੇ ਹਾਂ ਅਸੀਂ, ਕੋਈ ਮਸਲਾ ਹੀ ਨਹੀਂਗਾ। ਦੂਜਾ, ਉਹ ਕਹਿੰਦੇ ਕਿ ਇਹਦੇ ਨਾਲ ਨਾਲ ਪਾਣੀਆਂ ਦੀ ਪੈਮਾਇਸ਼ ਕਰਾਓ ਕਿ ਅੱਜ ਦੀ ਤਰੀਕ 'ਚ ਪਾਣੀ ਹੈ ਕਿੰਨਾ। ਤੁਸੀਂ ਕਹਿੰਦੇ ਹੋ ਜੀ ਰਾਜਸਥਾਨ ਦਾ ਇੰਨਾ ਕੋਟਾ, ਤੁਸੀਂ ਕਹਿੰਦੇ ਹੋ ਜੀ ਚੰਡੀਗੜ੍ਹ ਦਾ ਇੰਨਾ ਕੋਟਾ, ਤੁਸੀਂ ਕਹਿੰਦੇ ਹੋ ਜੀ ਦਿੱਲੀ ਦਾ ਇੰਨਾ ਕੋਟਾ ਤੇ ਬਾਕੀ ਹਰਿਆਣੇ ਨੂੰ ਇੰਨਾ, ਕਿਉਂਕਿ ਤੁਹਾਡੇ ਚੋਂ ਹੀ ਨਿਕਲਿਆ ਜੀ, ਇਸ ਲਈ ਇਹਨਾਂ ਨੂੰ ਇੰਨਾ ਇੰਨਾ ਪਾਣੀ ਜਾਊਗਾ, ਤੁਹਾਡੇ ਕੋਲ ਕੀ ਬਚਦਾ ਇਹ ਨਹੀਂ ਅਸੀਂ ਹਿਸਾਬ ਲੈਣਾ ਜੀ। ਨਹਿਰਾਂ ਭਰੀਆਂ ਜਾਂਦੀਆਂ ਦਿਖਦੀਆਂ ਪੰਜਾਬ ਚੋਂ ਲੋਕਾਂ ਨੂੰ ਕਿ ਬੜਾ ਪਾਣੀ ਹੈ ਜੀ, ਉਹਦੇ ਵਿੱਚੋਂ ਇੱਕ ਇੱਕ ਬਾਲਟੀ ਭਰ ਕੇ ਕੱਢਣ ਦੀ ਹਦਾਇਤ ਨਹੀਂ, ਇੱਕ ਡੱਬਾ ਭਰ ਕੇ ਕੱਢਣ ਦੀ ਹਦਾਇਤ ਨਹੀਂ ਹੈ ਸਾਨੂੰ, ਉਹ ਅਸੀਂ ਮਾਲਕ ਹਾਂ ਪਾਣੀ ਦਾ। ਹੁਣ ਕਈਆਂ ਦਾ ਸਵਾਲ ਹੁੰਦਾ ਜੀ ਪਾਣੀ ਤਾਂ ਉੱਪਰੋਂ ਆਉਂਦਾ ਜੀ, ਉਹ ਤਾਂ ਗਲੇਸ਼ੀਅਰ ਪਿਘਲਦੇ ਜੀ, ਹੈ ਨਾ ਜੀ, ਉਹ ਤਾਂ ਜੀ ਹਿਮਾਚਲ ਦਾ ਜੀ, ਉਹ ਤਾਂ ਲੇਹ ਲਦਾਖ ਦਾ ਜੀ, ਤੁਹਾਡਾ ਕਿਵੇਂ? ਭਰਾਵਾ ਪੜ੍ਹ ਲਿਓ ਰਿਪੇਰੀਅਨ ਸਿਧਾਂਤ, ਫਾਰਮੂਲਾ ਪੜ੍ਹ ਲਿਓ ਪਾਣੀਆਂ ਦਾ, ਕਿ ਜਦੋਂ ਦਰਿਆ ਕੁਦਰਤੀ ਵਹਿਣ 'ਚ ਵਗਦੇ ਨੇ ਤਾਂ ਉਹ ਜਿੱਥੋਂ ਜਿੱਥੋਂ ਲੰਘਦੇ ਨੇ ਉਹਦੇ ਕਿਨਾਰਿਆਂ ਵਾਲੇ ਲੋਕ ਉਹਦੇ ਮਾਲਕ ਹੁੰਦੇ ਨੇ। ਜੇ ਤੁਸੀਂ ਇਸ ਨੂੰ ਸੂਬਿਆਂ ਦੀ ਹੱਦ 'ਚ ਵੰਡਿਆ ਹੈ ਤਾਂ ਦਰਿਆ ਦਾ ਕੁਦਰਤੀ ਵਹਿਣ, ਜਿੰਨਾ ਦਰਿਆ ਹਿਮਾਚਲ ਚੋਂ ਲੰਘ ਕੇ ਆ ਰਿਹਾ ਉਹਦਾ ਹਿਮਾਚਲ ਮਾਲਕ ਹੈ। ਜਦੋਂ ਪੰਜਾਬ ਦੀ ਹੱਦ 'ਚ ਦਾਖਲ ਹੋ ਗਿਆ, ਪੰਜਾਬ 'ਚ ਜਿੱਥੇ ਕੁਦਰਤੀ ਤੌਰ ਤੇ ਵਹਿ ਰਿਹਾ ਪੰਜਾਬ ਉਹਦਾ ਮਾਲਕ ਹੈ, ਨੁਕਸਾਨ ਝੱਲਿਆ ਸੀ। ਜੇ ਲੇਹ ਲਦਾਖ 'ਚੋਂ ਵਹਿ ਕੇ ਆ ਰਿਹਾ ਤਾਂ ਲੇਹ ਲਦਾਖ ਉਹਦਾ ਮਾਲਕ ਹੈ, ਜਦੋਂ ਪੰਜਾਬ 'ਚ ਦਾਖਲ ਹੋ ਗਿਆ ਤਾਂ ਪੰਜਾਬ ਉਹਦਾ ਮਾਲਕ ਹੈ। ਜੇ ਉਹ ਪਾਕਿਸਤਾਨ ਵਾਲੇ ਪੰਜਾਬ 'ਚ ਨੂੰ ਜਾ ਰਿਹਾ ਤਾਂ ਉੱਥੇ ਉਹ ਮਾਲਕ ਹੈ। ਸਵਾਲ ਕੁਦਰਤੀ ਵਹਿਣ ਦਾ, ਤੇ ਪਰ ਤੁਸੀਂ ਉਹਦੇ ਵਿੱਚੋਂ ਉਚੇਚਾ ਨਹਿਰਾਂ ਕੱਢ ਕੇ ਜਿਵੇਂ ਲੈਣ ਨੂੰ ਫਿਰਦੇ ਹੋ, ਉਸ ਨੂੰ ਧੱਕਾ ਕਹਿੰਦੇ, ਉਸ ਨੂੰ ਜ਼ੋਰ ਜਬਰੀ ਕਹਿੰਦੇ ਆ, ਉਸ ਨੂੰ ਸਰਕਾਰੀ ਤੰਤਰ, ਸਰਕਾਰੀ ਮਸ਼ੀਨਰੀ ਦੇ ਦਮ ਤੇ ਕੀਤੀ ਕਾਰਵਾਈ ਕਹਿੰਦੇ ਆ। ਠੀਕ ਹੈ, ਫਿਰ ਮਾਲਕੀ ਤੈਅ ਕਰ ਲਓ ਤੇ ਪਾਣੀਆਂ ਦੀ ਪੈਮਾਇਸ਼ ਕਰਾ ਲਓ, ਉਸ ਤੋਂ ਬਾਅਦ ਕਰ ਲਓ ਗੱਲ, ਆ ਜਾਓ। ਇਸ ਪਹਿਲੂ ਦੇ ਉੱਤੇ ਤੁਸੀਂ ਆਉਣ ਲਈ ਤਿਆਰ ਨਹੀਂ। ਸੋ ਹੁਣ ਮੰਨਿਆ ਇਹ ਜਾ ਰਿਹਾ ਕਿ ਕੇਂਦਰ ਦਿਖਾਉਣਾ ਇਹ ਚਾਹੁੰਦਾ ਕਿ ਮੈਂ ਪੰਜਾਬ ਦੇ ਹਿੱਤਾਂ ਦੇ ਨਾਲ ਨਹੀਂ ਟਕਰਾ ਰਿਹਾ, ਮੈਂ ਤਾਂ ਪੰਜਾਬ ਦੇ ਹੱਕ 'ਚ ਖੜਾ ਹਾਂ, ਇਸ ਲਈ ਕਿ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੈ। ਪਰ ਸਭ ਨੂੰ ਪਤਾ ਹੈ ਕਿ ਰਾਜਸਥਾਨ ਜੋ ਬੋਲੂਗਾ, ਦਿੱਲੀ ਦੀ ਸਰਕਾਰ ਜੋ ਬੋਲੂਗੀ, ਖਾਸ ਕਰ ਹਰਿਆਣਾ ਜੋ ਬੋਲੂਗਾ, ਉਹਦੇ ਵਿੱਚੋਂ ਕੇਂਦਰ ਬੋਲੂਗਾ। ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹ ਕਿਹੜਾ ਕਿਹੜਾ ਯਾਰ ਕਿਹਦੇ ਵਿੱਚ ਬੋਲਦਾ ਸਭ ਪਤਾ ਲੱਗ ਜੂਗਾ। ਚਲੋ ਜੀ, ਕਹਿਣ ਨੂੰ ਪਿੱਛੇ ਹਟਿਆ, ਪਰ ਅਸਲ ਦੇ ਵਿੱਚ ਸਭ ਨੂੰ ਪਤਾ ਕਿ ਪਿੱਛੇ ਹਟਣ ਵਾਲੇ ਨਹੀਂ। ਦੂਸਰਾ ਮਾਮਲਾ S I R. S I R ਦੇ ਮਾਮਲੇ ਦੇ ਵਿੱਚ ਕਈ ਨਵੇਂ ਸੂਬਿਆਂ ਦਾ ਨਾਮ ਆ ਗਿਆ, ਉੱਥੇ ਐਸ I R ਸ਼ੁਰੂ ਹੋ ਗਈ। ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਪਹਿਲੂ ਖੜੇ ਨੇ, ਚਾਹੇ ਉਹ ਮੱਧ ਪ੍ਰਦੇਸ਼ ਦੀ ਗੱਲ ਹੋਵੇ, ਚਾਹੇ ਉਹ ਪੱਛਮੀ ਬੰਗਾਲ ਦੀ ਗੱਲ ਹੋਵੇ, ਚਾਹੇ ਗੁਜਰਾਤ ਦੀ ਗੱਲ ਹੋਵੇ, ਹੈ ਨਾ, ਚਾਹੇ ਉਹ ਕੇਰਲਾ ਤਾਮਿਲਨਾਡੂ ਦੀ ਗੱਲ ਹੋਵੇ, ਉੱਥੇ ਐਸ I R ਹੋ ਰਹੀ ਹੈ। ਬਿਹਾਰ ਤੋਂ ਨਿਕਲ ਕੇ ਹੁਣ ਇਹ ਬਾਕੀ ਸੂਬਿਆਂ 'ਚ ਆ ਗਿਆ ਤੇ ਵਾਰੀ ਪੰਜਾਬ ਦੀ ਵੀ ਆਉਣੀ ਹੈ।
ਪਰ ਐਸ ਆਈ ਆਰ ਨੂੰ ਚੁਣੌਤੀ ਦਾ ਆਧਾਰ ਕਹਿੰਦੇ ਜੀ ਗਲਤ ਕਰਾਰ ਦਿੱਤਾ ਮਾਨਯੋਗ ਅਦਾਲਤ ਨੇ, ਕਿਉਂਕਿ ਐਸ ਆਈ ਆਰ ਦੇ ਤਰੀਕਾਕਾਰ ਦੇ ਉੱਤੇ ਇਹਨਾਂ ਹੀ ਸੂਬਿਆਂ ਦੇ ਵਿੱਚੋਂ ਕੁਝ ਪਟੀਸ਼ਨਾਂ ਪਈਆਂ। ਸੁਪਰੀਮ ਕੋਰਟ ਵੱਲੋਂ ਚੋਣ ਕਮਿਸ਼ਨ ਦੇ ਫੈਸਲੇ ਖਿਲਾਫ ਪਟੀਸ਼ਨਾਂ ਉੱਤੇ ਅੰਤਮ ਸੁਣਵਾਈ ਸ਼ੁਰੂ ਹੋ ਗਈ ਹੈ। ਮੁੱਢਲੇ ਪੜਾਅ ਦੇ ਵਿੱਚ ਕਿਹਾ ਗਿਆ ਕਿ ਵੀ ਐਸ ਆਈ ਆਰ ਨੂੰ ਚੁਣੌਤੀ ਦੇਣ ਦਾ ਆਧਾਰ ਗਲਤ ਹੈ। ਇਹ ਕਹਿ ਕੇ ਕਿ ਜੀ ਪਹਿਲਾਂ ਐਸ ਆਈ ਆਰ ਨਹੀਂ ਹੋਈ ਤੇ ਇਸ ਲਈ ਨਹੀਂ ਹੋ ਸਕਦੀ, ਕਹਿੰਦੇ ਕੋਈ ਆਧਾਰ ਨਹੀਂ ਬਣਦਾ, ਐਸ ਆਈ ਆਰ ਹੋ ਸਕਦੀ ਹੈ, ਉਹ ਨਿਯਮਾਵਲੀ ਤਹਿਤ ਹੋਵੇ, ਉਹ ਵੋਟ ਸੁਧਾਈ ਦੇ ਨਾਂ ਦੇ ਉੱਤੇ ਸਹੀ ਪ੍ਰਕਿਰਿਆ ਹੋਵੇ। ਇਹ ਇਹਦਾ ਮਤਲਬ ਐਸ ਆਈ ਆਰ ਦੇ ਉੱਤੇ ਮੋਹਰ ਤਾਂ ਲੱਗ ਰਹੀ ਕਿ ਐਸ ਆਈ ਆਰ ਹੋਵੇਗੀ। ਚਲੋ ਜੇ ਐਸ ਆਈ ਆਰ ਹੋਵੇਗੀ ਤਾਂ ਫਿਰ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਜਾ ਰਹੀ ਹੈ, ਮੈਨੂੰ ਫਿਕਰ ਇਸ ਲਈ ਹੈ ਕਿ ਕੱਲ੍ਹ ਨੂੰ ਪੰਜਾਬ ਆਉਣਾ, ਜਿਨ੍ਹਾਂ ਬੀ ਐਲ ਓ ਜਿਹੜੇ ਅਧਿਕਾਰੀ ਹੁੰਦੇ ਨੇ, ਜਿਹੜੇ ਜ਼ਿਆਦਾਤਰ ਮਾਸਟਰ ਕੈਡਰ ਦੇ ਹੁੰਦੇ ਨੇ ਜਾਂ ਹੋਰ ਵਿਭਾਗਾਂ ਤੇ ਲੈ ਲਏ ਜਾਂਦੇ ਨੇ, ਉਹਨਾਂ ਨੇ ਜਾ ਕੇ ਬੀ ਐਲ ਓ ਨੇ ਜਿਨ੍ਹਾਂ ਨੇ ਵੋਟ ਕੱਟਣੀ, ਬਣਾਉਣੀ ਹੈ, ਦਰਜ ਕਰਨੀ, ਉਹ ਡਿਊਟੀ ਨਿਭਾਉਣੀ ਹੈ, ਉਹ ਸੁਸਾਈਡ ਕਿਉਂ ਕਰ ਰਹੇ ਨੇ ਲਗਾਤਾਰ? ਬਿਲਕੁਲ ਜੀ, ਐਸ ਆਈ ਆਰ ਦੇ ਮਾਮਲੇ ਦੇ ਵਿੱਚ ਬੀ ਐਲ ਓ ਦੀਆਂ ਲਗਾਤਾਰ ਹੋ ਰਹੀਆਂ ਖੁਦਕੁਸ਼ੀਆਂ ਇਸ ਗੱਲ ਦਾ ਧਿਆਨ ਮੰਗਦੀਆਂ ਨੇ ਕਿ ਉਹਨਾਂ ਤੇ ਕਿਹੋ ਜਿਹਾ ਦਬਾਅ ਹੈ, ਕਿਹੋ ਜਿਹਾ ਪ੍ਰੈਸ਼ਰ ਹੈ, ਕਿਸ ਦਬਾਅ ਹੇਠ ਉਹ ਕੰਮ ਕਰ ਰਹੇ ਨੇ, ਉਹ ਕੀ ਆਜ਼ਾਦ ਸੰਵਿਧਾਨਕ ਤੌਰ ਤੇ ਕੰਮ ਕਰ ਰਹੇ ਨੇ। ਸੰਵਿਧਾਨਕ ਦਿਵਸ ਮਨਾਇਆ ਜੀ ਅਸੀਂ, ਪਰ ਸੰਵਿਧਾਨ ਅਨੁਸਾਰ ਕੰਮ ਵੀ ਹੋ ਰਿਹਾ ਕਿ ਨਹੀਂ, ਸਵਾਲ ਇਹ ਹੈ। ਬਾਈ ਦਿਨਾਂ 'ਚ ਸੱਤ ਸੂਬਿਆਂ ਦੇ ਵਿੱਚ ਪੱਚੀ ਬੀ ਐਲ ਓ ਸੁਸਾਈਡ ਕਰ ਚੁੱਕੇ ਨੇ, ਮੌਤ ਹੋ ਗਈ ਪੱਚੀਆਂ ਦੀ ਬਾਈ ਦਿਨਾਂ ਦੇ ਵਿੱਚ, ਮਤਲਬ ਹਰ ਰੋਜ਼ ਇੱਕ ਤੋਂ ਵੱਧ। ਬਾਈ ਦਿਨਾਂ 'ਚ ਸੱਤ ਸੂਬਿਆਂ 'ਚ ਪੱਚੀ ਬੀ ਐਲ ਓ ਦੀ ਮੌਤ ਹੋ ਚੁੱਕੀ ਹੈ। ਸਮੱਸਿਆ ਕਹਿੰਦੇ ਜੀ ਸਭ ਤੋਂ ਜ਼ਿਆਦਾ ਨੌ ਦੀ ਜਾਨ ਮੱਧ ਪ੍ਰਦੇਸ਼ 'ਚ ਗਈ ਹੈ, ਜਦੋਂ ਕਿ ਪੱਛਮੀ ਬੰਗਾਲ ਦੀ ਸਰਕਾਰ, ਮਮਤਾ ਬੈਨਰਜੀ ਦੀ ਸਰਕਾਰ ਦਮ ਭਰ ਰਹੀ ਆ ਕਿ ਸਾਡੇ ਇੱਥੇ ਚੌਂਤੀ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ ਜੀ ਅਜਿਹਾਂ ਦੀ, ਜਦੋਂ ਕਿ ਸਰਕਾਰ ਇਹਨਾਂ ਅੰਕੜਿਆਂ ਨੂੰ ਦਰੁਸਤ ਨਹੀਂ ਮੰਨਦੀ, ਕਿਉਂਕਿ ਮੇਰੇ ਕੋਲ ਜੋ ਪੱਛਮੀ ਬੰਗਾਲ ਦੇ ਅੰਕੜੇ ਆਏ ਨੇ ਉਹ ਤਿੰਨ ਦੇ ਆਏ ਨੇ, ਪਰ ਉੱਥੋਂ ਦੇ ਹਵਾਲੇ ਨਾਲ ਦਮ ਭਰਿਆ ਜਾ ਰਿਹਾ ਕਿ ਚੌਂਤੀ ਦਾ ਮਤਲਬ ਤਿੰਨ ਤੇ ਚੌਂਤੀ ਦੇ ਵਿਚਾਲੇ ਵੀ ਕੁਝ ਹੋ ਸਕਦਾ। ਜੇ ਉਹ ਵਧਾ ਕੇ ਦੱਸ ਰਹੇ ਨੇ, ਕੀ ਇਹ ਘਟਾ ਕੇ ਦੱਸ ਰਹੇ ਨੇ? ਜੇ ਘਟਾ ਕੇ ਦੱਸ ਰਹੇ ਤਾਂ ਉਹ ਵਧਾ ਕੇ ਦੱਸ ਰਹੇ ਨੇ, ਅੰਦਰ ਕੁਝ ਹੋਰ ਵੀ ਹੈਗਾ। ਪਰ ਮੈਂ ਜਿਹੜੀਆਂ ਰਿਕਾਰਡ 'ਚ ਵੀ ਆਈਆਂ, ਮੈਂ ਉਹਦੇ ਹਵਾਲੇ ਨਾਲ ਵੀ ਜੇ ਦੇਖਾਂ ਤਾਂ ਬਾਈ ਦਿਨਾਂ 'ਚ ਪੱਚੀ ਮੌਤਾਂ ਚਿੰਤਾ ਦਾ ਵਿਸ਼ਾ ਨਹੀਂ ਜੀ, ਕਿਤੇ ਤੇ ਗੌਰ ਨਹੀਂ ਕਰਨੀ ਬਣਦੀ? ਕੀ ਇਹ ਮਾਮਲਾ? ਕਹਿੰਦੇ ਜੀ ਦੇਸ਼ ਦੇ ਬਾਰਾਂ ਸੂਬਿਆਂ ਦੇ ਵਿੱਚ ਇਕਵੰਜਾ ਕਰੋੜ ਤੋਂ ਜ਼ਿਆਦਾ ਵੋਟਰਾਂ ਦੇ ਉੱਤੇ ਦੇ ਘਰਾਂ ਦੇ ਉੱਤੇ ਜਾ ਕੇ ਦਸਤਕ ਦਿੱਤੀ ਜਾ ਰਹੀ ਹੈ, ਦਰਵਾਜ਼ਾ ਖੜਕਾਇਆ ਜਾ ਰਿਹਾ ਹੈ। ਪੰਜ ਲੱਖ ਬੱਤੀ ਹਜ਼ਾਰ ਤੋਂ ਵੱਧ ਬੀ ਐਲ ਓ ਇਸ ਕੰਮ 'ਚ ਲੱਗੇ ਨੇ ਤੇ ਜਿਨ੍ਹਾਂ ਦੇ ਉੱਤੇ ਦਬਾਅ ਕਹਿੰਦੇ ਲਗਾਤਾਰ ਗਹਿਰਾਉਂਦਾ ਜਾ ਰਿਹਾ, ਜਿਹਦੀ ਉਦਾਹਰਨ ਇਹ ਨਿਕਲਦੀ ਹੈ ਕਿ ਬਾਈ ਦਿਨਾਂ 'ਚ ਇਹਨਾਂ ਸੱਤ ਸੂਬਿਆਂ ਦੇ ਵਿੱਚ ਪੱਚੀ ਤੋਂ ਜ਼ਿਆਦਾ ਬੀ ਐਲ ਓ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਤ੍ਰਿਣਮੂਲ congress ਪੱਛਮੀ ਬੰਗਾਲ ਦੇ ਹਵਾਲੇ ਨਾਲ ਦਮ ਭਰੀ ਹੈ ਕਿ ਚੌਂਤੀ ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ।
ਇਹਨਾਂ ਮੌਤਾਂ ਦਾ ਉੱਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ ਤੇ ਪਰ ਇਹ ਵੱਡਾ ਸਮੱਸਿਆ ਵੀ ਹੈ। ਵਿਰੋਧੀ ਧਿਰ ਦਾ ਲੀਡਰ ਹੈ ਜੀ rahulgandhi, ਉਹ ਕਹਿੰਦਾ ਐਸ ਆਈ ਆਰ ਦੇ ਨਾਮ ਦੇ ਉੱਤੇ ਪਿਛੜੇ ਦਲਿਤ ਹੈ ਤੇ ਗਰੀਬ ਗਰੂਬੇ ਵੋਟਰਾਂ ਦੀ ਕਹਿੰਦੇ ਜੀ ਵੋਟ ਕੱਟੀ ਜਾ ਰਹੀ ਹੈ। ਜਦੋਂ ਕਿ ਭਾਜਪਾ ਦਾ ਮੈਂਬਰ ਪਾਰਲੀਮੈਂਟ ਸੁਧਾਂਸ਼ੂ ਤ੍ਰਿਵੇਦੀ ਕਹਿੰਦਾ ਜੀ ਵਿਰੋਧੀ ਧਿਰ ਤਾਂ ਕਦੇ ਈਵੀਐਮ ਤੇ ਦੋਸ਼ ਲਾਉਂਦੀ ਆ, ਹੁਣ ਐਸ ਆਈ ਆਰ ਤੇ ਦੋਸ਼ ਲਾਉਂਦੀ ਹੈ, ਇਹਨਾਂ ਦੀ ਆਦਤ ਹੋ ਗਈ ਆ। ਪਰ ਮੈਂ ਜਦੋਂ ਸੂਬਾਦਾਰ ਅੰਕੜੇ ਦੇਖਦਾ ਤਾਂ ਇੱਕ ਮਤਲਬ ਯੂਪੀ ਦੇ ਵਿੱਚ ਇੱਕ ਬੀਐਲਓ ਦਾ ਪਿਓ ਇਹ ਕਹਿੰਦਾ ਕਹਿੰਦਾ ਜੀ ਮਰਨ ਤੋਂ ਪਹਿਲਾਂ ਸਾਨੂੰ ਸਾਡੇ ਮੁੰਡੇ ਨੇ ਫੋਨ ਕਰਕੇ ਕਿਹਾ ਕਿ ਮੇਰੇ ਤੇ ਓਬੀਸੀ ਵੋਟਾਂ ਕੱਟਣ ਦਾ ਦਬਾਅ ਸੀ। ਉਸ ਦੀ ਪਤਨੀ ਕਹਿ ਰਹੀ ਹੈ ਕਿ ਮੇਰਾ ਪਤੀ ਦੱਸਦਾ ਹੁੰਦਾ ਸੀ ਕਿ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਕਿ ਇਹਨਾਂ ਦੇ ਆਧਾਰ ਕਾਰਡ ਵੀ ਨਹੀਂ ਹੈਗੇ, ਇਹਨਾਂ ਦੀ ਵੋਟ ਦਰਜ ਕਰ, ਤੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਇਹਨਾਂ ਦੀ ਵੋਟ ਕੱਟ, ਚਾਹੇ ਸਾਰਾ ਕੁਝ ਹੈਗਾ। ਯੂਪੀ ਦੇ ਗੋਂਡਾ ਜ਼ਿਲ੍ਹੇ ਦੇ ਵਿੱਚ ਸੋਮਵਾਰ ਨੂੰ ਜ਼ਹਿਰ ਖਾ ਕੇ ਜਾਨ ਦੇਣ ਵਾਲੇ ਬੀਐਲਓ ਤੇ ਇੱਕ ਅਧਿਆਪਕ, ਜਿਹੜਾ ਅਧਿਆਪਕ ਸੀਗਾ ਜਿਹਦੀ ਡਿਊਟੀ ਲੱਗੀ ਸੀ, ਹੈਂ ਵਿਪਨ ਯਾਦਵ ਦੇ ਪਿਤਾ ਸੁਰੇਸ਼ ਯਾਦਵ ਨੇ ਪ੍ਰਸ਼ਾਸਨ ਉੱਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਬੇਟੇ ਨੇ ਮਰਨ ਤੋਂ ਪਹਿਲਾਂ ਫੋਨ ਕਰਕੇ ਕਿਹਾ ਸੀ ਕਿ ਐਸਡੀਐਮ ਤੇ ਬੀਡੀਪੀਓ ਵੋਟਰ ਲਿਸਟਾਂ ਵਿੱਚ ਓਬੀਸੀ ਵੋਟਰਾਂ ਦੇ ਨਾਮ ਕੱਟਣ ਦੇ ਲਈ ਉਹਦੇ ਤੇ ਲਗਾਤਾਰ ਦਬਾਅ ਬਣਾ ਰਿਹਾ। ਮੱਧ ਵਰਗ ਦੇ ਹੈਂ ਤੇ ਆਮ ਜਨਰਲ ਵਰਗ ਦੇ ਨਾਮ ਦਰਜ ਕਰਨ ਦੇ ਦਬਾਅ ਬਣਾਏ ਜਾ ਰਹੇ ਨੇ, ਹੈ ਨਾ। ਮਨਾ ਕਰਨ ਤੇ ਕਹਿੰਦੇ ਸਸਪੈਂਡ ਕਰਨ ਦੀਆਂ, ਤੰਗ ਕਰਨ ਦੀਆਂ, ਗ੍ਰਿਫਤਾਰੀ ਤੱਕ ਦੀਆਂ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹੈਂ ਵਿਪਨ ਦੀ ਪਤਨੀ ਕਹਿੰਦੇ ਜੀ ਸੀਮਾ ਨੇ ਵੀ ਕਿਹਾ ਕਿ ਅਧਿਕਾਰੀ ਆਧਾਰ ਨਾ ਹੋਣ ਦੇ ਬਾਵਜੂਦ ਵੀ ਕੁਝ ਲੋਕਾਂ ਦੀ ਵੋਟ ਬਣਾਉਣ ਦੇ ਲਈ ਮੇਰੇ ਤੇ ਦਬਾਅ ਬਣਾ ਰਹੇ ਨੇ। ਸੋ ਇਹਦੇ ਵਿੱਚੋਂ ਕੀ ਇਹ ਸੁਸਾਈਡ ਨਿਕਲ ਰਹੇ ਨੇ, ਇਹਦੇ ਵਿੱਚੋਂ ਇਹ ਮੌਤਾਂ ਨਿਕਲ ਰਹੀਆਂ ਨੇ। ਸਭ ਤੋਂ ਵੱਧ ਮੌਤਾਂ ਮੱਧ ਪ੍ਰਦੇਸ਼ ਤੋਂ ਦਰਜ ਕੀਤੀਆਂ ਗਈਆਂ, ਨੌ ਬੀਐਲਓ ਦੀਆਂ ਮੌਤਾਂ ਨੇ ਜਿਨ੍ਹਾਂ ਦੇ ਐਸ ਆਈ ਆਰ ਦੀ ਜ਼ਿੰਮੇਵਾਰੀ ਸੀ। ਉਸ ਤੋਂ ਬਾਅਦ ਯੂਪੀ ਹੈ, ਉਸ ਤੋਂ ਬਾਅਦ ਗੁਜਰਾਤ ਹੈ, ਦੋਵਾਂ ਥਾਵਾਂ ਦੇ ਉੱਤੇ ਚਾਰ ਚਾਰ ਮੌਤਾਂ ਨੇ, ਯੂਪੀ ਦੇ ਵਿੱਚ ਵੀ ਗੁਜਰਾਤ ਦੇ ਵਿੱਚ ਵੀ ਚਾਰ ਬੀਐਲਓ ਨੇ ਜਾਨ ਲਈ ਆਪਣੀ। ਇਸੇ ਤਰ੍ਹਾਂ ਫਿਰ ਪੱਛਮੀ ਬੰਗਾਲ ਹੈ ਤੇ ਰਾਜਸਥਾਨ ਹੈ, ਤਿੰਨ ਤਿੰਨ ਮੌਤਾਂ ਇੱਥੇ ਦਰਜ ਕੀਤੀਆਂ ਗਈਆਂ ਨੇ ਬੀਐਲਓ ਦੀਆਂ। ਤੇ ਫਿਰ ਇਹ ਤੋਂ ਬਾਅਦ ਤਾਮਿਲਨਾਡੂ ਤੇ ਕੇਰਲਾ, ਇੱਕ ਇੱਕ ਮੌਤ ਇੱਥੇ ਦਰਜ ਕੀਤੀ ਗਈ ਹੈ। ਕੀ ਮਤਲਬ ਹੈ ਜੀ? ਸੱਤ ਸੂਬਿਆਂ 'ਚ ਬਾਈ ਦਿਨਾਂ 'ਚ ਪੱਚੀ ਬੀਐਲਓ ਦੀ ਮੌਤ ਤੇ ਮੰਨਿਆ ਜਾ ਰਿਹਾ ਕਿ ਐਸ ਆਈ ਆਰ ਇਹ ਜਾਨ ਲੈ ਰਹੀ ਹੈ। ਇੱਕ ਵਿਅਕਤੀ ਨੂੰ ਪੰਜਾਬ ਸਰਕਾਰ ਬਚਾਉਣ 'ਚ ਲੱਗੀ ਹੈ, ਦੂਸਰੇ ਚੁਣੇ ਨੁਮਾਇੰਦੇ ਦੇ ਉੱਤੇ ਫੈਸਲਾ ਲੈਣ ਦਾ ਦਮ ਨਹੀਂ ਹੈ। ਬਿਲਕੁਲ ਜੀ, ਇੱਕ ਪਾਸੇ ਹਰਚਰਨ ਭੁੱਲਰ ਵਾਲਾ ਮਾਮਲਾ, ਦੂਏ ਪਾਸੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਵਾਲਾ ਮਾਮਲਾ। ਹਰਚਰਨ ਭੁੱਲਰ ਵਾਲੇ ਮਾਮਲੇ ਦੇ ਵਿੱਚ ਹਰਚਰਨ ਭੁੱਲਰ ਆਪਣੇ ਵਕੀਲਾਂ ਦੇ ਰਾਹੀਂ ਅਦਾਲਤ ਪਹੁੰਚਦਾ ਹੈ। ਅਦਾਲਤ ਪਹੁੰਚ ਕੇ ਉਹ ਭ੍ਰਸ਼ਟਾਚਾਰ ਦੇ ਮਾਮਲੇ 'ਚ ਸੀਬੀਆਈ ਵੱਲੋਂ ਕੀਤੀ ਗਈ ਐਫ ਆਈ ਆਰ ਨੂੰ ਰੱਦ ਕਰਾਉਣ ਦੀ ਮੰਗ ਕਰਦਾ। ਉਹ ਕਹਿੰਦਾ ਜੀ ਆਧਾਰ ਹੀ ਨਹੀਂ ਬਣਦਾ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਬਕਾ DIG ਹਰਚਰਨ ਭੁੱਲਰ ਇੱਕ ਅਰਜ਼ੀ ਲਾਉਂਦਾ ਹੈ ਕਿ ਜੀ ਸੀਬੀਆਈ ਬਿਨਾਂ ਮਨਜ਼ੂਰੀ ਤੋਂ ਪੰਜਾਬ 'ਚ ਦਾਖਲ ਹੋ ਕੇ ਕਿਵੇਂ ਜਾਂਚ ਕਰ ਸਕਦੀ ਹੈ? ਉਹਦਾ ਕੀ ਮਤਲਬ ਬਣਦਾ ਜੀ? ਕਹਿੰਦੇ ਪੰਜਾਬ ਸਰਕਾਰ ਨੇ ਵੀ ਕਹਿਤਾ ਜੀ, ਪੰਜਾਬ ਸਰਕਾਰ ਵੀ ਹਰਚਰਨ ਭੁੱਲਰ ਵਾਲੇ ਪਾਸੇ ਖੜ ਕੇ ਕਹਿ ਰਹੀ ਹੈ ਬਿਨਾਂ ਸਹਿਮਤੀ ਜਾਂਚ ਨਹੀਂ ਹੋ ਸਕਦੀ ਜੀ, ਸਾਡੀ ਸਹਿਮਤੀ ਨਹੀਂ ਲਈ ਜੀ। ਮਾਨਯੋਗ ਹਾਈ ਕੋਰਟ ਨੇ ਪੁੱਛਿਆ ਫਿਰ ਪੰਜਾਬ ਸਰਕਾਰ ਨੂੰ, ਕਹਿੰਦੇ ਕਿ ਭਾਈ ਆਖਰ ਤੁਹਾਨੂੰ ਇੰਨੀ ਕਾਹਲੀ ਕਾਹਦੀ ਹੈ, ਚਿੰਤਾ ਕਾਹਦੀ ਹੈ ਇਹਨੂੰ ਛੇਤੀ ਬਾਹਰ ਲਿਜਾਣ ਦੀ, ਬਾਹਰ ਕੱਢਣ ਦੀ? ਕੀ ਮਤਲਬ ਹੈ ਜੀ? ਬਿਲਕੁਲ ਜੀ, ਕਿਸੇ ਸੂਬੇ ਦੇ ਵਿੱਚ ਕੇਂਦਰੀ ਏਜੰਸੀਆਂ ਦਾ ਦਖਲ ਵੱਡਾ ਸਵਾਲ ਹੈ ਤੇ ਜਿਸ ਕਦਰ ਇਹ ਦਖਲ ਵੱਧ ਰਿਹਾ, ਕੰਟਰੋਲ ਵੱਧ ਰਿਹਾ, ਉਹਦੇ ਉੱਤੇ ਆਪਾਂ ਲਗਾਤਾਰ ਗੱਲ ਕਰ ਰਹੇ ਹਾਂ। ਪਰ ਜੇ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਹੈ ਤੇ ਉਸ ਮਾਮਲੇ 'ਚ ਸੀਬੀਆਈ ਨੇ ਇੱਕ ਅਧਿਕਾਰੀ ਤੇ ਕਾਰਵਾਈ ਕੀਤੀ ਹੈ, ਤੁਸੀਂ ਕਹੋ ਫਿਰ ਸੀਬੀਆਈ ਨੂੰ ਕਿ ਨਾ ਹੀ ਭਾਈ ਅਸੀਂ ਕਾਰਵਾਈ ਕਰਦੇ ਹਾਂ, ਅਸੀਂ ਜਾਂਚ ਕਰਦੇ ਹਾਂ, ਅੱਜ ਤੱਕ ਜਾਂਚ ਕਿਉਂ ਨਹੀਂ ਕਿਸੇ ਹੋਰ ਅਧਿਕਾਰੀ ਖਿਲਾਫ ਕਿਸੇ? ਇਹਦਾ ਮਤਲਬ ਪੰਜਾਬ 'ਚ ਭ੍ਰਸ਼ਟਾਚਾਰ ਮੁੱਕ ਗਿਆ, ਇੱਕ ਹਰਚਰਨ ਭੁੱਲਰ ਸੀ, ਜਾਂ ਉਹ ਵੀ ਝੂਠਾ ਫਸਾਇਆ ਹੈ ਹੀ ਨਹੀਂਗਾ ਪੰਜਾਬ 'ਚ ਭ੍ਰਸ਼ਟਾਚਾਰ। ਦੋਵਾਂ ਗੱਲਾਂ 'ਚੋਂ ਇੱਕ ਗੱਲ ਤਾਂ ਹੋਊਗੀ ਫਿਰ। ਜੇ ਜਾਂਚ ਦੀ ਲੋੜ ਨਹੀਂ, ਤੁਸੀਂ ਕਿਸੇ ਤੇ ਕਾਰਵਾਈ ਨਹੀਂ, ਵਿਜੀਲੈਂਸ ਨਹੀਂ ਕਿਸੇ ਖੁਦ ਕਾਰਵਾਈ ਕਰ ਰਹੀ, ਸਰਕਾਰ ਨਹੀਂ ਕਿਸੇ ਤੇ ਕਾਰਵਾਈ ਕਰ ਰਹੀ, ਫਿਰ ਜਾਂ ਤਾਂ ਭ੍ਰਸ਼ਟਾਚਾਰ ਹੈ ਨਹੀਂ, ਜਾਂ ਫਿਰ ਇੱਕ ਸੀ ਉਹ ਸੀਬੀਆਈ ਨੇ ਫੜ ਲਿਆ, ਹੁਣ ਮੁੱਕ ਗਿਆ। ਪਰ ਜਦੋਂ ਭੁੱਲਰ ਤਾਂ ਜਾਵੇ ਅਦਾਲਤ 'ਚ, ਅਗਲਾ ਤਾਂ ਆਪਣੀ ਜਾਨ ਛਡਾਉਣੀ ਚਾਹੂਗਾ, ਅਗਲਾ ਤਾਂ ਆਪਣੇ ਨਿਰਦੋਸ਼ ਚੋਰ ਕਦੋਂ ਮੰਨਦਾ ਕਿ ਮੈਂ ਚੋਰੀ ਕੀਤੀ ਹੈ। ਪਰ ਜੋ ਤੱਥ ਸੱਚ ਨੇ ਸੀਬੀਆਈ ਉਹ ਕਹਿੰਦੀ ਇਸ ਇੰਨੇ ਪੈਸੇ ਸੱਤ ਕਰੋੜ ਤੋਂ ਵੱਧ ਪੈਸਾ ਫੜ ਲਿਆ ਜੀ, ਇਹ ਸੋਨਾ ਗਹਿਣਾ ਟਕਾ ਕਿੱਥੋਂ ਬਣ ਗਿਆ ਜੀ, ਆਮਦਨ ਇੰਨੀ ਹੈ ਤੇ ਕਮਾਈ ਇੰਨੀ ਹੈ ਜੀ। ਪਰ ਪੰਜਾਬ ਸਰਕਾਰ ਕਹਿੰਦੀ ਨਹੀਂ ਜੀ, ਸਾਡੀ ਸਹਿਮਤੀ ਤੋਂ ਬਿਨਾਂ ਸੀਬੀਆਈ ਕਾਰਵਾਈ ਕਰੇ, ਅਦਾਲਤ ਨੇ ਝਾੜਾ ਮਾਰੀ। ਹੁਣ ਇੱਥੇ ਪੰਜਾਬ ਸਰਕਾਰ ਬਚਾਉਂਦੀ ਨਜ਼ਰ ਆ ਰਹੀ ਆ ਹਰਚਰਨ ਭੁੱਲਰ ਨੂੰ। ਦੂਏ ਪਾਸੇ ਅੰਮ੍ਰਿਤਪਾਲ ਸਿੰਘ ਪਹਿਲਾਂ ਸੁਪਰੀਮ ਕੋਰਟ ਜਾਂਦੇ ਨੇ ਕਿ ਵੀ ਮੈਨੂੰ ਪਰੋਲ ਦਿੱਤੀ ਜਾਵੇ, ਮੈਨੂੰ ਸੰਸਦ ਦੇ ਸੈਸ਼ਨ 'ਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ, ਮੇਰੇ ਤੇ ਲੱਗਾ ਜਿਹੜਾ ਹੈ ਨਾ ਉਹਨੂੰ ਭੰਗ ਕੀਤਾ ਜਾਵੇ। ਸੋ ਉਹ ਉਹ ਮੰਗ ਕਰਦੇ ਨੇ ਤੇ ਪਰ ਸੁਪਰੀਮ ਕੋਰਟ ਕਹਿੰਦੀ ਨਹੀਂ, ਤੁਸੀਂ ਆਪਣੀ ਚਾਹੇ ਐਨਐਸਏ ਦੀ ਮੰਗ ਹੈ, ਚਾਹੇ ਸੰਸਦ 'ਚ ਹਿੱਸਾ ਲੈਣ ਦੀ ਮੰਗ ਹੈ, ਤੁਸੀਂ ਇਹਨੂੰ ਹਾਈ ਕੋਰਟ ਲੈ ਕੇ ਜਾਓ, ਆਪਣੀ ਅਦਾਲਤ ਲੈ ਜਾਓ। ਪੰਜਾਬ ਹਰਿਆਣਾ ਹਾਈ ਕੋਰਟ 'ਚ ਅੰਮ੍ਰਿਤਪਾਲ ਦੇ ਵਕੀਲ ਪਟੀਸ਼ਨ ਦਾਖਲ ਕਰਦੇ ਨੇ ਤੇ ਉਸ ਦੇ ਉੱਤੇ ਜਿਰ੍ਹਾ ਤੋਂ ਬਾਅਦ, ਚਰਚਾ ਤੋਂ ਬਾਅਦ ਪੰਜਾਬ ਸਰਕਾਰ ਨੂੰ ਇਹਦੇ ਉੱਤੇ ਆਪਣਾ ਸਪਸ਼ਟੀਕਰਨ ਦੇਣ ਲਈ ਪੁੱਛਿਆ ਜਾਂਦਾ ਕਿ ਦੱਸੋ ਜੀ ਤੁਹਾਡਾ ਕੀ ਮੰਨਣਾ ਹੈ, ਤੁਸੀਂ ਲਾਇਆ ਇਹਦੇ ਤੇ ਐਨਐਸਏ ਤੇ ਇਹ ਡਿਬਰੂਗੜ੍ਹ ਜੇਲ੍ਹ 'ਚ ਹੈ, ਤੇ ਤੁਸੀਂ ਜੇ ਕਹੋ ਤਾਂ ਕੀ ਇਸ ਨੂੰ ਸੰਸਦ 'ਚ ਆਗਿਆ ਦਿੱਤੀ ਜਾਵੇ? ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਦਾ ਹਵਾਲਾ ਦਿੰਦਿਆਂ ਹੈ ਨਾ ਜੀ ਆਗਿਆ ਦੇਣ ਤੋਂ ਇਨਕਾਰ ਕਰਤਾ, ਸਹਿਮਤੀ ਤੋਂ ਇਨਕਾਰ ਕਰਤਾ। ਮਤਲਬ ਉਹ ਇਸ ਗੱਲ ਨਾਲ ਸਹਿਮਤ ਨਹੀਂ ਕਿ ਇਸ ਨੂੰ ਪੈਰੋਲ ਮਿਲੇ ਤੇ ਸੈਸ਼ਨ 'ਚ ਹਿੱਸਾ ਲੈ ਸਕੇ। ਹੁਣ ਇਹਦਾ ਮਤਲਬ ਪੰਜਾਬ ਸਰਕਾਰ ਜੇ ਅੰਮ੍ਰਿਤਸਰ ਦੇ ਪ੍ਰਸ਼ਾਸਨ ਦੇ ਹਵਾਲੇ ਨਾਲ ਕਿ ਜੀ ਉਹਨਾਂ ਦੇ ਆਧਾਰ ਦੇ ਉੱਤੇ ਇਨਕੁਆਇਰੀ 'ਚ ਗੱਲ ਆਈ ਹੈ ਜੀ ਕਿ ਨਹੀਂ ਜੀ ਖਤਰਾ ਹੈ ਜੀ, ਆਹ ਜੀ ਵਾਹ ਹੈ ਜੀ, ਫਿਰ ਭਾਈ ਚੋਣ ਕਿਉਂ ਲੜਨ ਦੀ ਇਜਾਜ਼ਤ ਦਿੰਦੇ ਹੋ?
ਜੇ ਇੱਕ ਵਿਅਕਤੀ ਜੇਲ੍ਹ 'ਚ ਬੈਠ ਕੇ ਚੋਣ ਲੜ ਸਕਦਾ ਹੈ ਤੇ ਉਹ ਚੋਣ ਲੜ ਕੇ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਬਣ ਸਕਦਾ ਹੈ, ਤੇ ਫਿਰ ਉਹਦੇ ਸੂਬੇ ਦੇ, ਉਸ ਖਿੱਤੇ ਦੇ, ਉਸ ਹਲਕੇ ਦੇ, ਚਾਹੇ ਉਹ ਵਿਧਾਨ ਸਭਾ ਦਾ ਹਲਕਾ ਹੈ, ਚਾਹੇ ਉਹ ਲੋਕ ਸਭਾ ਦਾ ਹਲਕਾ ਹੈ, ਉੱਥੋਂ ਦੇ ਵੋਟਰਾਂ ਦਾ ਕੀ ਕਸੂਰ ਜੀ ਕਿ ਉਹਨਾਂ ਦਾ ਨੁਮਾਇੰਦਾ ਫਿਰ ਕਾਰਵਾਈ ਨਹੀਂ ਕਰ ਸਕਦਾ, ਕੋਈ ਕੋਈ ਕੰਮ ਹੀ ਨਹੀਂ ਕਰ ਸਕਦਾ, ਕੋਈ ਫੈਸਲਾ ਨਹੀਂ ਲੈ ਸਕਦਾ? ਨਾ ਤਾਂ ਉਹਦੀ ਪੰਜ ਕਰੋੜ ਦੀ ਗ੍ਰਾਂਟ ਉਸ ਇਲਾਕੇ 'ਚ ਹਰ ਸਾਲ ਵਾਲੀ ਵਰਤੀ ਜਾ ਰਹੀ ਆ, ਨਾ ਉਸ ਇਲਾਕੇ ਦੇ ਮੁੱਦੇ ਉਹ ਸੰਸਦ 'ਚ ਰੱਖ ਪਾ ਰਿਹਾ। ਫਿਰ ਜਾਂ ਤਾਂ ਚੋਣ ਲੜਨ ਦੀ ਇਜਾਜ਼ਤ ਨਾ ਹੋਵੇ ਭਾਈ, ਜੇ ਇਜਾਜ਼ਤ ਹੈ ਫਿਰ ਉਸ ਨੂੰ ਹਿੱਸਾ ਲੈਣ ਦੀ ਵੀ ਇਜਾਜ਼ਤ ਹੋਵੇ। ਤੁਹਾਡੀ ਪੈਰਲਲ ਕਾਰਵਾਈ ਚੱਲਣੀ ਹੈ, ਚੱਲੇ। ਪਰ ਸਭ ਨੂੰ ਪਤਾ ਕਿ ਇਹ ਫੈਸਲਾ ਅੰਮ੍ਰਿਤਸਰ ਦੇ ਪ੍ਰਸ਼ਾਸਨ ਦੇ ਲਈ ਫੈਸਲੇ ਦੇ ਹਵਾਲੇ ਨਾਲ, ਉਹਨਾਂ ਦੀ ਦਲੀਲ ਦੇ ਹਵਾਲੇ ਨਾਲ ਨਹੀਂ ਹੋਇਆ। ਇਹ ਫੈਸਲਾ ਅਮਿਤ ਸ਼ਾਹ ਦੇ ਗ੍ਰਹਿ ਵਿਭਾਗ ਦੇ ਹਵਾਲੇ ਨਾਲ ਹੋਇਆ। ਉਹ ਤੋਂ ਬਿਨਾਂ ਪੁੱਛੇ ਚੱਲਦੇ ਹੋ ਤੁਸੀਂ? ਸੋ ਇਸ ਲਈ ਉੱਥੋਂ ਹਦਾਇਤ ਜਿਹੜੀ ਆਈ, ਉਹਦੇ ਅਨੁਸਾਰ ਫੈਸਲਾ। ਇਹਦਾ ਮਤਲਬ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਹੀਂ ਤੇ ਉਹ ਇੱਕ ਦਸੰਬਰ ਤੋਂ ਹੋਣ ਵਾਲੇ ਵਿਧਾਨ ਸਭਾ, ਮਾਫ ਕਰਨਾ, ਲੋਕ ਸਭਾ ਦੇ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਲੈਂਦਾ ਨਜ਼ਰ ਆਵੇਗਾ। ਬਹੁਤ ਬਹੁਤ ਸ਼ੁਕਰੀਆ।